ਸਿਮਰਨਜੀਤ ਸਿੰਘ ਗੁਰੂ ਹੈਪੀ ਆਜ਼ਾਦ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਰੇ ਹਨ। ਵਾਰਡ ਨੰਬਰ ਸੋਲਾਂ ਤੋਂ ਲੋਕਾਂ ਦਾ ਮਿਲ ਰਿਹਾ ਹੈ ਸਿਮਰਨਜੀਤ ਸਿੰਘ ਹੈਪੀ ਨੂੰ ਭਰਵਾਂ ਹੁੰਗਾਰਾ। ਸਿਮਰਨਜੀਤ ਸਿੰਘ ਹੈਪੀ ਨੂੰ ਲੋਕਾਂ ਦੇ ਵੱਲੋਂ ਸਰੋਪੇ ਪਾ ਕੇ ਕੀਤਾ ਜਾ ਰਿਹਾ ਹੈ ਸਵਾਗਤ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਗੁਰੂ ਹੈਪੀ ਨੇ ਦੱਸਿਆ ਕਿ ਮੈਂ ਲੋਕਾਂ ਦੀ ਉਮੀਦਾਂ ਤੇ ਖਰਾ ਉਤਰਾਂਗਾ। ਵਾਰਡ ਨੰਬਰ ਸੋਲਾਂ ਦੇ ਰੁਕੇ ਹੋਏ ਜੋ ਕੰਮ ਹਨ, ਉਹ ਪਹਿਲ ਦੇ ਆਧਾਰ ਤੇ ਪੂਰੇ ਕਰਾਂਗਾ। ਗੁਰਮੇਲ ਪਾਰਕ ਟਿੱਬਾ ਰੋਡ ਤੇ ਧਰਮਸ਼ਾਲਾ ਵੀ ਬਣਾਈ ਜਾਵੇਗੀ। ਅਤੇ ਨਾਲ ਹੀ ਇਸ ਮੌਕੇ ਤੇ ਗੁਰੂ ਹੈਪੀ ਨੇ ਲੋਕਾਂ ਦਾ ਧੰਨਵਾਦ ਕਰਦੇ ਹੋਏ ਆਖਿਆ ਕਿ ਮੈਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਿਹਾ ਹਾਂ ਅਤੇ ਮੇਰਾ ਚੋਣ ਨਿਸ਼ਾਨ ਟੈਲੀਫੋਨ ਹੈ। ਟੈਲੀਫੋਨ ਦੇ ਨਿਸ਼ਾਨ ਦੇ ਉੱਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰੋ ਅਤੇ ਤੁਹਾਡੀ ਮੈਂ ਹਰ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਵੇਖੋ Tv news india ਦੋ ਸੌ ਪੈਂਹਠ ਲਈ ਪੱਤਰਕਾਰ ਦੁਪਿੰਦਰ ਸਨੀ ਦੀ ਲੁਧਿਆਣੇ ਤੋਂ ਖਾਸ ਰਿਪੋਰਟ।
ਕੀ ਫਤਿਹ। ਸਾਰੇ ਮੇਰੇ ਭੈਣ ਭਰਾਵੋ, ਤੁਹਾਡੇ ਅੱਗੇ ਬੇਨਤੀ ਹੈ, ਤੁਸੀਂ ਸਾਰਿਆਂ ਨੇ ਇੱਕ ਵਾਰੀ ਯਕੀਨ ਕਰਕੇ ਵੋਟਾਂ ਪਾਈਆਂ, ਇੱਕ ਵਾਰੀ ਸਾਡੇ ਤੇ ਵਿਸ਼ਵਾਸ ਕਰਕੇ ਵਾਰਡ ਨੰਬਰ ਸੋਲਾਂ ਤੋਂ ਸਿਮਰਨਜੀਤ ਸਿੰਘ ਹੈਪੀ ਫਰਨੀਚਰ ਵਾਲੇ, ਇਹਨਾਂ ਨੂੰ ਇੱਕ ਵਾਰੀ ਵੋਟ ਪਾ ਕੇ ਵਿਸ਼ਵਾਸ ਦਿਵਾਓ। ਪੂਰੀ ਤੁਹਾਡੀ ਫੁੱਲ ਮੋਢੇ ਨਾਲ ਮੋਢਾ ਜੋੜ ਕੇ ਚੌਵੀ ਘੰਟੇ ਤੁਹਾਡੇ ਨਾਲ ਹਾਜ਼ਰ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਨਜੀਤ ਸਿੰਘ ਹੈਪੀ ਮੇਰੇ ਹਸਬੈਂਡ ਇਸ ਇਲਾਕੇ ਵਿੱਚ ਖੜੇ ਨੇ ਸੋਲਾਂ ਨੰਬਰ ਵਾਰਡ 'ਚ, ਤੇ ਇਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਸਾਨੂੰ। ਮਹੱਲੇ ਵਾਲਿਆਂ ਨੇ ਫੋਰਸ ਬਹੁਤ ਕੀਤਾ ਕਿ ਤੁਸੀਂ ਖੜੋ, ਤੇ ਇਹਨਾਂ ਨੇ ਚੋਣ ਨਿਸ਼ਾਨ ਤੁਸੀਂ ਆਪਣਾ ਟੈਲੀਫੋਨ ਜ਼ਰੂਰ ਵੋਟ ਪਾ ਕੇ ਜਿਤਾਉਣਾ ਵਾ, ਸਾਥ ਦੇਣਾ ਹੈ। ਅਸੀਂ ਤੁਹਾਡੇ ਆਸ਼ੀਰਵਾਦ ਨਾਲ ਖੜੇ ਹਾਂ, ਅੱਗੋਂ ਤੁਸੀਂ ਜ਼ਰੂਰ ਸਾਡਾ ਸੋਚਣਾ ਵਾ। ਸਿਮਰਨਜੀਤ ਸਿੰਘ ਹੈਪੀ ਨੂੰ ਚੋਣ ਨਿਸ਼ਾਨ ਇੱਕੀ ਤਰੀਕ ਨੂੰ ਟੈਲੀਫੋਨ ਤੇ ਵੋਟ ਪਾ ਕੇ ਜਿਤਾਉਣਾ।
ਚਾਹਾਂਗੇ ਕਿ ਹੈਪੀ ਭਾਈ ਨੂੰ ਵੋਟ ਪਾਓ ਤਾਂ ਕਿ ਇੱਥੇ ਤਰੱਕੀ ਹੋਵੇ, ਕੰਮ ਚੱਲਣ, ਕੰਮ ਹੋਣ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਭਾਜੀ ਜਿੱਤਣਗੇ ਤੇ ਪੂਰੇ ਮਹੱਲੇ ਦੀ ਪੂਰਾ ਦੇਖਭਾਲ ਕਰਕੇ ਮਹੱਲੇ ਨੂੰ ਅੱਗੇ ਲੈ ਕੇ ਜਾਣਗੇ।
ਠੀਕ ਹੈ।
ਅਸੀਂ ਇਹੀ ਕਹਿਣਾ ਚਾਹਾਂਗੇ, ਸਾਡੇ ਸਿਮਰਨਜੀਤ ਸਿੰਘ ਜੀ ਨੂੰ ਵੋਟ ਤੇ ਉਹਨਾਂ ਨੂੰ ਕਾਮਯਾਬ ਬਣਾਓ ਤਾਂ ਕਿ ਉਹ ਇੱਥੇ ਦੀ ਤਰੱਕੀ ਕਰਦੇ ਰਹਿਣ।
ਹਾਂਜੀ। ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਜੋ ਕਹਿ ਰਹੇ ਨੇ ਕੰਮ ਕਰਕੇ ਦਿਖਾਣਗੇ, ਜੋ ਇਹ ਕਹਿੰਦੇ ਨੇ ਪੂਰਾ ਕਰਦੇ ਨੇ। ਅਸੀਂ ਇਹਨਾਂ ਨੂੰ ਜਾਣਦੇ ਹਾਂ ਵੀ ਜੋ ਇਹ ਕੰਮ ਕਹਿੰਦੇ ਨੇ ਦਿਲੋਂ ਕਰਨ।
ਠੀਕ ਹੈ ਸਰ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਭਰਾ ਹੈਪੀ, ਸਿਮਰਨਜੀਤ ਸਿੰਘ ਹੈਪੀ, ਸੋਲਾਂ ਨੰਬਰ ਵਾਰਡ ਆਜ਼ਾਦ ਵਿੱਚ ਖੜਿਆ ਹੈ ਔਰ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਸਾਰੇ ਇਹਨਾਂ ਨੂੰ ਵੋਟ ਪਾਣ, ਇਹਨਾਂ ਨੂੰ ਇੱਕ ਸੇਵਾ ਦਾ ਮੌਕਾ ਜ਼ਰੂਰ ਦੇਣ ਔਰ ਚੌਵੀ ਘੰਟੇ ਅਸੀਂ ਇਹਨਾਂ ਸਾਰਿਆਂ ਦੇ ਨਾਲ ਆ। ਔਰ ਦੂਜੀ ਗੱਲ ਹੈ ਕਿ ਇਹ ਮਹੱਲੇ ਦਾ ਬੱਚਾ, ਮਹੱਲੇ ਦਾ ਵੀਰ ਹੈ। ਬਾਹਰੋਂ ਕਿਸੇ ਨੇ ਆ ਕੇ ਕੰਮ ਨਹੀਂ ਕਰਵਾਉਣੇ। ਜੋ ਮਹੱਲੇ ਦੇ ਨੇ, ਆਪਣੇ ਘਰ ਦੇ ਬੱਚੇ ਨੇ ਕੰਮ ਕਰਨੇ, ਉਹ ਬਾਹਰੋਂ ਆ ਕੇ ਕਿਸੇ ਨੇ ਕੰਮ ਨਹੀਂ ਕਰਨੇ। ਇੱਕ ਮੌਕਾ ਇਹਨਾਂ ਨੂੰ ਜ਼ਰੂਰ ਦਿੱਤਾ ਜਾਵੇ ਔਰ ਇਹ ਖਰੇ ਉਤਰਨਗੇ।
ਠੀਕ ਹੈ ਜੀ।
ਇਹੀ ਕਹਿਣਾ ਚਾਹੁੰਦਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਰਡ ਨੰਬਰ ਸੋਲਾਂ ਦੇ ਵਿੱਚੋਂ ਤੁਹਾਡਾ ਆਪਣਾ ਛੋਟਾ ਵੀਰ, ਹਰਮਨ ਪਿਆਰਾ ਵੀਰ ਸਿਮਰਨਜੀਤ ਸਿੰਘ ਹੈਪੀ, ਜੋ ਕਿ ਪਹਿਲਾਂ ਕਾਫੀ ਦੂਸਰੀਆਂ ਪਾਰਟੀਆਂ ਨਾਲ ਵੀ ਸੇਵਾ ਕਰ ਚੁੱਕਿਆ ਹੈ, ਪਰ ਚਲੋ ਕਿਸੇ ਵਜ੍ਹਾ ਕਰਕੇ ਚਾਹੇ ਕੋਈ ਕਾਰਨ ਕਰਕੇ ਸੀਟ ਨਹੀਂ ਮਿਲੀ। ਇਸ ਦੇ ਦਿਲ ਦੇ ਵਿੱਚ ਸੀ ਕਿ ਮੈਂ ਮੁਹੱਲੇ ਦੀ ਸੇਵਾ ਕਰਾਂ। ਇਸ ਕਰਕੇ ਅਸੀਂ ਸਾਰਿਆਂ ਨੇ ਇਹਨੂੰ ਰਲ ਕੇ ਉਤਸ਼ਾਹਿਤ ਕੀਤਾ ਕਿ ਤੂੰ ਆਜ਼ਾਦ ਖੜ, ਰਲ ਕੇ ਮੁਹੱਲੇ ਦੀ ਸੇਵਾ ਹੀ ਕਰਨੀ ਹੈ, ਕਿਸੇ ਤਰ੍ਹਾਂ ਹੀ ਅਸੀਂ ਕਰੀਏ। ਸੋ ਜੀ ਅਸੀਂ ਇਹ ਕਹਿੰਦੇ ਕਿ ਸਾਰੇ ਇਹਨੂੰ ਰਲ ਕੇ ਇੱਕ ਮੌਕਾ ਜ਼ਰੂਰ ਦੇਣ। ਧੰਨਵਾਦ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਨਜੀਤ ਸਿੰਘ ਗੁਰੂ ਹੈਪੀ, ਜੋ ਕਿ ਵਾਰਡ ਨੰਬਰ ਸੋਲਾਂ ਟਿੱਬਾ ਰੋਡ ਦਾ ਰਹਿਣ ਵਾਲਾ ਹਾਂ। ਮੈਂ ਬੀਜੇਪੀ ਤੋਂ ਇਲੈਕਸ਼ਨ ਲੜਨੀ ਸੀ ਤੇ ਸਾਰੇ ਮੁਹੱਲੇ ਦਾ ਮੈਨੂੰ ਸਹਿਯੋਗ ਸੀਗਾ ਤੇ ਮੈਨੂੰ ਬੀਜੇਪੀ ਵਾਲਿਆਂ ਨੇ ਬਹੁਤ ਖਰਾਬ ਕੀਤਾ ਤੇ ਲਾਸਟ ਤੇ ਆ ਕੇ ਮੈਨੂੰ ਰਾਤੀ ਗਿਆਰਾਂ ਵਜੇ ਤੱਕ ਕਹਿੰਦੇ ਰਹੇ ਕਿ ਤੁਹਾਡੀ ਟਿਕਟ ਬਿਲਕੁਲ ਪੱਕੀ ਹੈ। ਸਾਢੇ ਗਿਆਰਾਂ ਵਜੇ ਮੈਸੇਜ ਆ ਰਿਹਾ ਕਿ ਟਿਕਟ ਕਿਸੇ ਹੋਰ ਬੰਦੇ ਨੂੰ ਦੇ ਦਿੱਤੀ ਗਈ ਹੈ। ਤੇ ਮੇਰੇ ਇੱਥੇ ਮੁਹੱਲੇ ਵਾਲਿਆਂ ਨਾਲ ਇੰਨਾ ਕੁ ਵਧੀਆ ਪਿਆਰ ਬਣਿਆ ਹੋਇਆ ਸੀਗਾ, ਡੇਢ ਸਾਲ ਹੋ ਗਿਆ ਮੈਨੂੰ ਘਰ ਘਰ ਜਾ ਕੇ ਮੀਟਿੰਗਾਂ ਕਰਦਿਆਂ ਨੂੰ, ਪਰ ਬੀਜੇਪੀ ਵਾਲਿਆਂ ਨੇ ਮੈਨੂੰ ਬਹੁਤ ਜ਼ਿਆਦਾ ਖਰਾਬ ਕੀਤਾ। ਪਰ ਮੁਹੱਲੇ ਦਾ ਮੁਹੱਲੇਦਾਰੀ ਵਾਲਿਆਂ ਨੇ ਮੈਨੂੰ ਡੋਲਣ ਨਹੀਂ ਦਿੱਤੀ। ਉਹ ਕਹਿੰਦੇ ਅਸੀਂ ਸਾਰਾ ਮੁਹੱਲਾ ਤੇਰੇ ਨਾਲ ਹਾਂ, ਤੂੰ ਆਜ਼ਾਦ ਲੜ, ਬੇਫਿਕਰ ਹੋ ਕੇ ਲੜ, ਤੈਨੂੰ ਕੋਈ ਹਰਾਉਣ ਵਾਲਾ ਨਹੀਂ ਹੈਗਾ, ਅਸੀਂ ਸਾਰਾ ਮੁਹੱਲਾ ਇਕਜੁੱਟ ਹੋ ਕੇ ਤੇਰੇ ਨਾਲ ਖੜਾਂਗੇ। ਤੇ ਬਾਕੀ ਮੈਨੂੰ ਵੀ ਇੱਕ ਦਿਲੋਂ ਬਹੁਤ ਸ਼ੌਂਕ ਸੀ ਕਿ ਮੈਂ ਆਪਣੇ ਮੁਹੱਲੇ ਦਾ ਸੁਧਾਰ ਕਰ ਸਕਾਂ, ਪਰ ਮੈਨੂੰ ਉਹਨਾਂ ਨੇ ਸੀਟ ਦੇ ਕੇ ਬਹੁਤ ਇੱਕ ਦਿਲ ਤੇ ਠੇਸ ਪਹੁੰਚਾਈ ਹੈ, ਪਰ ਮੈਂ ਰੱਬ ਦਾ ਨਾਮ ਲੈ ਕੇ, ਮਹੱਲੇਦਾਰੀ ਦਾ ਓਟ ਆਸਰਾ ਲੈ ਕੇ, ਮੈਂ ਬੇਧੜਕ ਹੋ ਕੇ ਆਜ਼ਾਦ ਦੀ ਸੀਟ ਲੜ ਰਿਹਾ ਵਾਰਡ ਨੰਬਰ ਸੋਲਾਂ ਤੋਂ, ਜੋ ਮੇਰਾ ਚੋਣ ਨਿਸ਼ਾਨ ਹੈ ਟੈਲੀਫੋਨ। ਤੇ ਤੁਸੀਂ ਸਾਰੇ ਮਹੱਲੇ ਨੇ ਇਕਜੁੱਟ ਹੋ ਕੇ ਟੈਲੀਫੋਨ ਤੇ ਵੋਟਾਂ ਪਾਉਣੀਆਂ ਤੇ ਕਾਮਯਾਬ ਬਣਾਉਣਾ। ਤੇ ਮੈਂ ਮਹੱਲੇ ਦੇ ਵਿੱਚ, ਇੱਕ ਤਾਂ ਸਾਡੇ ਮਹੱਲੇ ਦਾ ਨਾਮ ਹੈਗਾ ਵਾ ਗੁਰਮੇਲ ਪਾਰਕ, ਸਾਡੇ ਸਾਰੇ ਮਹੱਲੇ ਦੇ ਵਿੱਚ ਪਾਰਕ ਹੀ ਹੈ ਨਹੀਂ, ਜੋ ਮੈਂ ਬਹੁਤ ਦੇਰ ਤੋਂ ਸੋਚ ਕੇ ਬੈਠਾ ਹੋਇਆ ਕਿ ਆਪਣੇ ਹਰ ਮਹੱਲੇ ਦੇ ਵਿੱਚ ਪਾਰਕ ਇੱਕ ਤਾਂ ਜ਼ਰੂਰੀ ਹੋਣਾ ਚਾਹੀਦਾ। ਕਿਸੇ ਨੇ ਸੈਰ ਕਰਨੀ ਹੈ, ਕੋਈ ਰੋਟੀ ਪਾਣੀ ਖਾ ਕੇ ਕੋਈ ਘੁੰਮਣ ਜਾਣਾ, ਕੋਈ ਸਾਡੇ ਸਾਰੇ ਮਹੱਲੇ ਦੇ ਵਿੱਚ ਪਾਰਕ ਹੈ ਨਹੀਂ। ਇੱਕ ਤਾਂ ਜੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੰਦੇ ਹੋ, ਮੈਂ ਤਾਂ ਇੱਕ ਆਪਣੇ ਮਹੱਲੇ ਦੇ ਵਿੱਚ ਪਾਰਕ ਜ਼ਰੂਰ ਬਣਵਾਵਾਂਗਾ। ਇਸ ਤੋਂ ਬਾਅਦ ਦੂਜੇ ਨੰਬਰ 'ਤੇ ਜਿਹੜਾ ਇੱਕ ਵਿਆਹ ਸ਼ਾਦੀ ਕਰਨ ਨੂੰ ਧਰਮਸ਼ਾਲਾ ਹੁੰਦੀ ਹੈ, ਉਹ ਸਾਡੇ ਸਾਰੇ ਵਾਰਡ ਦੇ ਵਿੱਚ ਹੀ ਹੈ ਨਹੀਂ, ਜੋ ਮੇਰਾ ਇੱਕ ਦਿਲੋਂ ਸ਼ੌਂਕ ਹੈ। ਮੈਂ ਇੱਕ ਇੱਥੇ ਧਰਮਸ਼ਾਲਾ ਬਣਵਾਵਾਂਗਾ ਜਿਹਦੀ ਬਿਲਕੁਲ ਫ੍ਰੀ ਆਫ ਕੋਸਟ ਸੇਵਾ ਦੇ ਵਿੱਚ ਹੋਏਗੀ, ਕੋਈ ਖਰਚਾ ਨਹੀਂ, ਕੋਈ ਇੱਕ ਰੁਪਇਆ ਨਹੀਂ। ਕੋਈ ਉੱਥੇ ਸਤਸੰਗ ਕਰੇ, ਕੋਈ ਗਰੀਬ ਕੁੜੀ ਮੁੰਡੇ ਦਾ ਵਿਆਹ ਕਰੇ, ਬਿਨਾਂ ਪੈਸਿਆਂ ਤੋਂ ਉੱਥੇ ਸਾਰਾ ਹਾਲ ਵਰਤਣ ਨੂੰ ਦਿੱਤਾ ਜਾਏਗਾ, ਜੋ ਮੇਰਾ ਇੱਕ ਦਿਲੋਂ ਸ਼ੌਂਕ ਹੈ। ਉਹ ਸਾਰੇ ਤੁਹਾਡੇ ਮਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ ਹੈ। ਜੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੰਦੇ ਹੋ ਤੇ ਇਹ ਕੰਮ ਮੈਂ ਜ਼ਰੂਰ ਕਰਾਂਗਾ। ਇੱਕ ਵਾਟਰ ਕੂਲਰ, ਠੰਡਾ ਫਰਿੱਜ ਜਿਹੜਾ ਹੁੰਦਾ, ਠੰਡੇ ਪਾਣੀ ਦਾ ਫਰਿੱਜ, ਜਿਹੜਾ ਮੈਂ ਆਪਣੇ ਇੱਥੇ ਬਾਹਰ ਮੋੜ 'ਤੇ ਲਗਵਾਇਆ, ਉਹ ਮੇਰਾ ਇੱਕ ਦਿਲੋਂ ਸ਼ੌਂਕ ਹੈ ਕਿ ਮੈਂ ਹਰ ਗਲੀ ਦੇ ਮੋੜ 'ਤੇ ਇੱਕ ਇੱਕ ਫਰਿੱਜ ਜ਼ਰੂਰ ਲਗਵਾਵਾਂ। ਜੇ ਤੁਸੀਂ ਸੇਵਾ ਦਾ ਮੌਕਾ ਦਿੰਦੇ ਹੋ, ਇਹ ਸਾਰੀਆਂ ਸ਼ਰਤਾਂ ਮੈਂ ਜ਼ਰੂਰ ਦਿਨਾਂ ਦਿਨਾਂ 'ਚ ਪੂਰੀਆਂ ਕਰਾਂਗਾ। ਇਸ ਤੋਂ ਇਲਾਵਾ ਛੋਟੇ ਮੋਟੇ ਕੰਮ, ਉਹ ਕਿਸੇ ਦਾ ਮੈਂ ਕੋਈ ਮਹੱਲੇ ਵਾਲਿਆਂ ਦਾ ਕੰਮ ਨਹੀਂ ਰੁਕਣ ਦੇਵਾਂਗਾ, ਕਿਉਂਕਿ ਆਪਣੇ ਜਿੰਨੇ ਵੀ ਬੰਦੇ ਖੜ੍ਹੇ ਆ, ਸੋਲਾਂ ਨੰਬਰ ਵਾਰਡ ਦਾ ਹੋਰ ਕੋਈ ਬੰਦਾ ਨਹੀਂ ਹੈਗਾ। ਸਿਰਫ ਇੱਕ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ ਅਤੇ ਅੱਗੇ ਵਾਸਤੇ ਵੀ ਦੇਣਾ ਵਾ, ਅਤੇ ਕਿਰਪਾ ਕਰਕੇ ਮੈਂ ਕਿਸੇ ਦਾ ਕੋਈ ਕੰਮ ਨਹੀਂ ਰੁਕਣ ਦੇਣਾ। ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਪੀ ਜੀ, ਇੱਕ ਅਖੀਰਲਾ ਸਵਾਲ। ਹਰ ਉਮੀਦਵਾਰ ਇਹੀ ਕਹਿੰਦਾ ਕਿ ਮੈਨੂੰ ਇੱਕ ਮੌਕਾ ਦਿਓ, ਲੇਕਿਨ ਤੁਸੀਂ ਪੂਰੀ ਜ਼ਿੰਮੇਵਾਰੀ ਨਾਲ ਆਪਣੀ ਇਹ ਫਰਜ਼ ਅਦਾ ਕਰੋਗੇ ਜੇ ਜਨਤਾ ਤੁਹਾਨੂੰ ਇੱਕ ਮੌਕਾ ਦਿੰਦੀ ਆ?
ਬਿਲਕੁਲ, ਕਿਉਂਕਿ ਪੰਜ ਉਂਗਲਾਂ ਦੇਖੋ ਇੱਕ ਨਾਲ ਦੀਆਂ ਨਹੀਂ ਹੈ। ਬਾਕੀ ਜਿਹੜੇ ਤਿੰਨ ਤਿੰਨ ਵਾਰ ਬਣੇ ਆ, ਉਹ ਤਾਂ ਮੁੜ ਕੇ ਸਾਡੇ ਮਹੱਲੇ ਦੇ ਵਿੱਚ ਨਜ਼ਰ ਵੀ ਨਹੀਂ ਆਉਂਦੇ। ਅਤੇ ਤੁਸੀਂ ਹੁਣ ਇੱਕ ਵਾਰ ਜੇ ਉਹਨਾਂ 'ਤੇ ਵਿਸ਼ਵਾਸ ਕੀਤਾ ਅਤੇ ਇੱਕ ਆਪਣਾ ਬੱਚਾ ਸਮਝ ਕੇ, ਆਪਣਾ ਭਰਾ ਸਮਝ ਕੇ, ਆਪਣਾ ਵੀਰ ਸਮਝ ਕੇ ਸੇਵਾ ਦਾ ਮੌਕਾ ਜ਼ਰੂਰ ਦੇਣਾ। ਅਤੇ ਇਹ ਮੈਂ ਕਿਸੇ ਦਾ ਕੋਈ ਮਤਲਬ ਅਹਿਸਾਨ ਭੁੱਲਣ ਨਹੀਂ ਦਿਆਂਗਾ ਜਿਹੜਾ ਤੁਸੀਂ ਮੈਨੂੰ ਸੇਵਾ ਦਾ ਮੌਕਾ ਦੇਣਾ, ਅਤੇ ਤੁਹਾਡੇ ਇਕੱਲੇ ਇਕੱਲੇ ਕੰਮ ਹੋਣਗੇ। ਇਹ ਮਹੱਲੇਦਾਰੀ ਦੇ ਸਾਰੇ ਸਹਿਯੋਗ ਦੇ ਨਾਲ ਤੁਸੀਂ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਾ ਅਤੇ ਮੈਂ ਕੋਈ ਕੰਮ ਨਹੀਂ ਰੁਕਣ ਦਿਆਂਗਾ।
ਠੀਕ ਹੈ ਸਰ। ਠੀਕ ਹੈ ਸਰ।
ਹਾਂਜੀ।